ਸਰ ਆਪਣਾ ਮੈਡੀਕਲ ਸਟੋਰ ਹੈ ਸਾਡਾ ਮੈਡੀਕਲ ਸਟੋਰ ਚੋਰੀ ਹੋਈ ਹੈ ਜੀ ਕਾਫੀ ਨੁਕਸਾਨ ਹੋਇਆ ਲੱਗਦਾ ਕੀ ਮਾ ਆਪਣਾ ਸਾਰਾ ਤੁਹਾਨੂੰ ਕੋਈ ਪਤਾ ਲੱਗਾ ਮਾਵਲਾ ਮੈਨੂੰ ਰਾਤ ਨੂੰ 2 ਵਜੇ ਫੋਨ ਆਇਆ ਜੀ 2 2:30 ਵਜੇ ਤੁਹਾਡੇ ਚੋਰੀ ਹੋ ਗਈ ਕਿਸਦਾ ਫੋਨ ਆਇਆ ਸਰ ਇਹ ਸਾਡੇ ਗਵੰਡੀ ਆ ਬੰਦੇ ਤੇ ਮੁੰਡੇ ਸੀਗੇ ਓਕੇ ਉਹਨਾਂ ਦਾ ਫੋਨ ਆਇਆ ਵੀ ਦੇਖੋ ਆਗੇ ਤੁਹਾਡੇ ਕੋਈ ਫਟਰ ਭੱਜਾ ਲਾਦਾ ਉਹਨੇ ਓਕੇ ਜਦੋਂ ਰਸਈਰੇ ਆ ਕੇ ਦੇਖਿਆ ਕਿੰਨੇ ਵਜੇ ਮੈਂ 2:30 ਵਜੇ ਆਇਆ ਲੱਗਦਾ 2:30 ਵਜੇ ਦੀ ਗੱਲ ਹੈ 2:30 ਵਜੇ ਲਗਭਗ ਹਾਂ 2:30 ਵਜੇ ਦੀ ਲਗਭਗ ਗੱਲ ਹੈ 2:30 ਵ ਆ ਇਹ 3 ਵਜੇ ਦੇ ਵਿੱਚ ਟਾਈਮ ਨਹੀਂ ਦੇਖਿਆ ਹਫੜਾ ਦੋੜੀ ਜਨਾ ਕਰ ਨੁਕਸਾਨ ਹੋ ਗਿਆ ਆਪਣਾ ਨੁਕਸਾਨ ਕਾफी ਹੋ ਗਿਆ ਜੀ ਮੈਂ ਕਿਹਾ ਮੰਦਰ ਦਾ ਪਤਾ ਨਹੀਂ ਇੱਥੇ ਜੀ ਕੋ ਕਾਫੀ ਪੈਸੇ ਪੈ ਸੀਗੇ ਬਾਕੀ ਤਾਂ ਹਿਸਾਬ ਨਾਲ ਪਤਾ ਲੱਗਣਾ ਕਿ ਕਿੰਨੇ ਕੇ ਪੈਸੇ ਤੁਹਾਡੇ ਕਹਿਣ ਤੋਂ ਪਾਪ ਜੀ ਮੰਦਰ ਦੀ ਜਿਹੜਾ ਇੱਥੇ ਜਿਹੜੀ ਰਾਸ਼ੀ ਹੈਗੀ ਇੱਥੇ ਉਹ ਰਾਸ਼ੀ ਰੱਖੀ ਸੀਗੀ ਕਿਉਂਕਿ ਉਹ ਠੀਕ ਹੀ ਵਿਰਾਨ ਪ੍ਰਧਾਨ ਕਰਨਾ ਬੰਦਾ ਹੈ ਗ੍ਰਾਮ ਪ੍ਰਧਾਨ ਕਰਕੇ ਸਭ ਕੁਝ ਰੱਖਣਾ ਬੰਦਾ ਨਾ ਜਿਹੜਾ ਇੱਕ ਬੇਹ ਛੱਡ ਗਿਆ ਸਭ ਕੁਝ ਲੈ ਵਿੱਚੋਂ ਕੋ ਦਵਾਈਆਂ ਵੀ ਚੱਕ ਕੇ ਲੈ ਗਿਆ ਪਤਾ ਨਹੀਂ ਕੋਈ ਹੁਣ ਉਹਦੇ ਦੁਕਾਨ ਤੇ ਆਮਾਂਗੇ ਪਾਲ ਕੋਚੀ ਛੱਡੀ ਰਹੀ ਹੁਣ ਸਰੀ ਰਤੂਸੀ ਆਇਆ ਪਿੱਛੇ ਅਸੀਂ ਦੇਖ ਰੇ ਗੱਲੇ ਖੁੱਲੇ ਪਏ ਆ ਗੱਲੇ ਜੇ ਸਾਰੀ ਨਗਰੀ ਸਾਰੀ ਲੱਗ ਗਈ ਆ ਸਭ ਕੁਝ ਜੋ ਇੱਕ ਇੱਕ ਪੈਸਾ ਛੱਡਿਆ ਰੱਖ 1 ਰੁਪਈਆ ਵੀ ਇਹਨੇ ਪਿਛਾ ਰੱਖ ਉਹ ਛੱਡੇ ਨੇ ਕੋਈ ਚੀਜ਼ ਸਭ ਕੁਝ ਲੱਗ ਗਿਆ ਤਕੜ ਦੇਖੋ ਸਾਰੇ ਤਾਂ ਫੁੱਲੇ ਫੁੱਲਾ ਫਲੀ ਕੀਤੀ ਆ ਸਾਰੇ ਪਿੱਛੇ ਤੱਕ ਸਾਰੇ ਉਹਨਾਂ ਅਣੀ ਗੁਆੜ ਇਹ ਆ ਮਤਲਬ ਕੈਂਟਾ ਇਕ ਲਾਇ ਲਾਦਾ ਮੈਨੂੰ ਕਰਣਾ ਸਿਰ ਕਦੀ ਪਹਿਲਾਂ ਵੀ ਇਦਾਂ ਦੀ ਵਾਰਦਾਤ ਹੋਈ ਅੱਜ ਤੱਕ ਵਾਰਦਾਤ ਕਦੀ ਪਹਿਲਾਂ ਹੋਈ ਨਹੀਂ ਅੱਜ ਤੱਕ ਕਿੱਥੇ ਨਹੀਂ ਹੋਦੋ ਕੋਈ ਸ਼ੱਕ ਵਗੈਰਾ ਹੈ ਜੀ ਕਿਸੇ ਨੂੰ ਮੈਨੂੰ ਸ਼ੱਕ ਹੋਂ ਕਿੰਨੇ ਨੂੰ ਕਹਿ ਸਕਦੇ ਆ ਆਪ ਇੱਕ ਵਾਰੀ ਮੋਬਾਈਲ ਪਿਛਲੇ ਸਾਲ ਮੋਬਾਈਲ ਦੀ ਦੁਕਾਨ ਚੋਰੀ ਹੋਈ ਸੀ ਤਾਂ ਬਸ ਤੂੰ ਕੈਮਰੇ ਚ ਨਹੀਂ ਆਇਆ ਕੁਝ ਹੈ ਕੈਮਰੇ ਅਸੀਂ ਦੇਖਿਆ ਨਹੀਂ ਹਾਂ ਬਾਹਰ ਦੇਖਦੇ ਹਾਂ ਸਿਰ ਦੁਕਾਨ ਪਿੱਛੇ ਕਾਫੀ ਖੁਰਦ-ਬੁਰਦ ਹੋਈ ਆ ਪਿੱਛੇ ਅਸੀਂ ਦੇਖਿਆ ਜੀ ਤੁਹਾਡਾ ਕਾਫੀ ਸਾਰਾ ਤੁਰਦਾ ਉਹਨਾਂ ਪਿੱਛੇ ਤੱਕ ਖੋਲੀ ਆ ਦੁਕਾਨ ਮਰੋਂ ਕੋਈ ਚੀ ਛੱਡੀ ਨਹੀਂ ਹੈ ਵੀ ਜਿੱਥੇ ਬਲੋਂ ਪੂਰੀ ਕੋਸ਼ਿਸ਼ ਕੀਤੀ ਉਹਨਾਂ ਨੇ ਵੀ ਕੋਈ ਚੀ ਕੋਈ ਰਹਿਣ ਦਿੱਤੇ ਜਿਵੇਂ ਨਕਦੀ ਅੰਦਾਜ਼ਾ ਕੁ ਸ਼ੁਰੂ ਕਿੰਨੇ ਕੁ ਦੀ ਹੋ ਸਕਦੀ ਹੈ ਕੀ ਕਹਿ ਸਕਦੇ ਆ ਦੇਖੇ ਪਾ ਲੱਗਣਾ ਮੈਂ ਭੈ ਰਹੀ ਛੱਡਿਆ ਕੋਈ ਨਹੀਂ ਸੇਲ ਵੀ ਤਾਂ ਇੱਥੇ ਬੀਸੀ ਦੁਕਾਨ ਸੇਲ ਵੀ ਇੱਥੇ ਬੀਸੀ ਤਿੰਨ ਦਿਨ ਦੀ ਸੇਲ ਪਈ ਸੀ ਉਹ ਮੈਂ ਅਸੀਂ ਭਰਦੇ ਆ ਆਈਟੀਆਰ ਭਰਦੇ ਆ ਜੀ ਅਕਾਊਂਟੈਂਟ ਨੂੰ ਮੈਂ ਕਿਹਾ ਸੀਗਾ ਵੀ ਚੱਲ ਬਈ ਮੈਨੂੰ ਦੱਸ ਦੇ ਕਿੰਨੇ ਪੈਸੇ ਟੈਕਸ ਚੰਮ ਕਰਾਣਾ ਉਹ ਮੈਂ ਇਸ ਕਰਕੇ ਪੈਸੇ ਵੀ ਇੱਥੇ ਰੱਖੇ ਹੋਏ ਸੀ ਅੱਜ ਉਹ ਗੱਲ ਮੈਂ ਤੁਹਾਨੂੰ ਦੱਸੂਗਾ ਕਿ ਕਿੰਨੇ ਪੈਸੇਾਂ ਦਾ ਮਕਾਨਾ ਸਰ ਪੁਲਿਸ ਪੁੱਜੀ ਮੌਕੇ ਤੇ ਰਾਤੀ ਸਹੀ ਪੁਲਿਸ ਤੋਂ ਰਾਤ ਪਹੁੰਚ ਗਈ ਸੀ ਅੱਛਾ ਸੋ ਕੀ ਅਪੀਲ ਕਰਦੇ ਪ੍ਰਸ਼ਾਸਨ ਤੋਂ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਦੇਖੋ ਪ੍ਰਸ਼ਾਸਨ ਤੋਂ ਤੁਸੀਂ ਇਹ ਕਹਿੰਦੇ ਦੇਖੋ ਤੁਹਾਨੂੰ ਸੇਲ ਟੈਕਸ ਵੀ ਦਿੰਨੇ ਆ ਇਨਕਮ ਟੈਕਸ ਵੀ ਦਿੰਨੇ ਆ ਅਸੀਂ ਦੁਕਾਨਾਂ ਖੋਲਦੇ ਆ ਅਸੀਂ ਸੇ ਵੀ ਆ ਨਹੀਂ ਤੇ ਘਰ ਸੌ ਵੀ ਨਹੀਂ ਸਕਦੇ ਜਾ ਕੇ ਅਸੀਂ ਆਪਣੇ ਘਰ ਸੌ ਵੀ ਨਹੀਂ ਸਕਦੇ ਦੇਖੋ ਤੁਹਾਡੇ ਸਾਹਮਣੇ ਦੇਖ ਲਓ ਹਨ ਜੀਣ ਦਿੰਦੇ ਨਹੀਂ ਕਿਸੇ ਤਾਂ ਲੋਕੀ ਜੀਣ ਦਿੰਦੇ ਅਸੀਂ ਮਿਹਨਤ ਕਰਕੇ ਰੋਟੀ ਖਾਂਦੇ ਆ ਦੇਖੋ ਸ਼ਾਮ ਸਰ 8 ਵਜੇ ਲੱਗਦਾ 9 ਵਜੇ ਦੁਕਾਨ ਫੜਨ ਨਾ ਦੁਕਾਨ ਖੋਲਦੇ ਆ ਗਵਰਨਮੈਂਟ ਸੇਲਡਾ ਦੰਨੇ ਇਨਕਮ ਦਾ ਦੰਨੇ ਸਾਰੇ ਟੈਕਸ ਦੰਨੇ ਨਹੀਂ ਲੱਗਸ ਨੇ ਅਸੀਂ ਫੇਰ ਸੇਫ ਨਹੀਂ ਹਾਂ ਸਰ ਲਾਸਟ ਟਾਈਮ ਕਿੰਨੇ ਵਜੇ ਦੁਕਾਨ ਲਾਫ ਕੀਤੀ ਸੀ ਰਾਤੀ 11:30 ਵਜੇ ਜੀ ਸੋ ਚੌਂਕੀਦਾਰ ਨਹੀਂ ਇਥੇ ਕੋਈ ਚੌਂਕੀਦਾਰ ਸਿਗਾ ਪਰਿਓ ਨਜ਼ਰ ਆ ਪਿੱਛੇ ਫੜ ਰਹਿਗਾ ਦੂਜੇ ਪਾਸੇ ਦਾ ਮੱਛੀ ਮੱਛੀ ਮਾਰਕੇ ਤਾਂ ਕੋਣ ਸਦਾ ਉਹਨਾਂ ਦਾ ਡਰ ਹੈ ਕਿ ਮੈਨੂੰ ਮੈਨੂੰ ਮਾਰ ਦੇਣ ਕਹਿੰਦਾ ਕਹਿੰਦਾ ਬੰਦੇ ਸਿਗੇ ਸ਼ਟਰ ਬੰਦਦੇ ਸੀਗਾ ਮੈਂ ਕਹਿੰਦਾ ਪਹਿਲਾਂ ਤੁਹਾਨੂੰ ਦੱਸ ਦਿੰਦਾ ਫੋਨ ਕਰ ਕੋਈ ਸ਼ਰ ਇਹ ਤੁਹਾਡਾ ਸ਼ਰ ਇਹ ਕਿੰਨੇ ਲੋਕ ਲੱਗੇ ਸੀ ਹਾਂਜੀ ਸੈਂਟਰ ਲੌਕ ਵੀ ਲੱਗਾ ਸੀ ਇਹਨੂੰ ਸੈਂਟਰ ਲੌਕ ਵੀ ਲੱਗਾ ਜ ਦਵਾ ਦੇ ਲਗੋ ਚੱਕ ਤੇ ਤੋੜੀ ਤਾ ਕੋ ਤੋੜਦਾ ਪੱਟੀ ਦਿੱਤਾ ਹਾਂ ਸਰ ਪੱਟੀ ਤਾਂ ਉਹ ਦੇਖੋ ਤਾਲੇ ਕੁੱਟੇ ਹੀ ਨਹੀਂ ਹੈ ਉਹ ਖਿੱਚਣ ਵਾਲੇ ਉਹਨਾਂ ਬੰਦਾਂ ਨੇ ਖਿੱਚਿਆ ਹੋਊਗਾ ਸਾਨੂੰ ਇਹ ਨਹੀਂ ਪਤਾ ਕਣ ਖਿੱਚਿਆ ਅੱਜ ਭਾਈ ਕੱਲ੍ਹ ਬਕਨ ਕੰਨੀ ਤਨੇ ਜਾਈ ਰਵਿਤ ਨੇ ਜਾਈ ਕਿ ਮਾਮਲਾ ਸਾਰਾ ਚੋਰੀ ਦਾ ਥੋੜੀ ਦੁਕਾਨ ਤੇ ਚੋਰੀ ਹੋਈ ਮੈਨੂੰ ਜੀ ਰਾਤੀ 2:40 45 ਦੇ ਕੋਲ ਫੋਨ ਆਇਆ ਅੱਛਾ ਬਈ ਸ਼ਟਰ ਟੁੱਟਿਆ ਹੈ ਕਿਹਦਾ ਫੋਨ ਆਇਆ ਇੱਥੇ ਕਲੋਨੀ ਜੀ ਪਿੱਛੇ ਮ ਮਾਤਮਾ ਵਾਰਾ ਕਰਨ ਲਈ ਆਇਆ ਬਾਹਰ ਤੇ ਤਾਂ ਉਹਨੇ ਮੈਨੂੰ ਕਾਲ ਕਰਕੇ ਦੱਸਿਆ ਮੈਂ ਉਸਲੇ ਆਇਆ ਤੇ ਦੇਖਿਆ ਵੀ ਸਾਰਾ ਆ ਨੁਕਸਾਨ ਹੋਇਆ ਪਿਆ ਸੀ ਤੇ ਫਿਰ ਬਾਅਦ ਦੇ ਵਿੱਚ ਉਹ ਜਿਲੇ ਨਾਲ ਦੇਖਿਆ ਤੇ ਵੀ ਦੇ ਨਾਲ ਕੌਸ਼ਲ ਕਰਿਆਨਾ ਸੂਰ ਦੇ ਨਾਲ ਰਾਜ ਮੈਡੀਕਲ ਦੇ ਉਹਨਾਂ ਦੇ ਵੀ ਹੋਇਆ ਹੋਇਆ ਨੁਕਸਾਨ ਫਿਰ ਕੈਮਰੇ ਵੀ ਲੱਗੇ ਹੁੰਦੇ ਕੈਮਰਾ ਲੱਗਾ ਸੀ ਜੀ ਇੱਥੇ ਉੱਪਰ ਕੈਮਰਾ ਪਟਕੇ ਲੱਗੇ ਮਾਰ ਜਿਹੜੇ ਕੈਮਰੇ ਲੱਗੇ ਹੋਏ ਸੀ ਉਹਨਾਂ ਦੀਆਂ ਦਾਰਾ ਦੂਰਾ ਸਾਰੀਆਂ ਉਹਨਾਂ ਨੇ ਤੋੜ ਦਿੱਤੀਆਂ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਤੁਸੀਂ ਜੀ ਵੰਦੇ ਕੋਈ 20000 ਦੇ ਨਗੇ ਦੇ ਰੋਈ ਗਿਆ ਨਗਦੀ ਲੈ ਕੇ ਹਾਂ ਨਗਦੀ ਲੈ ਕੇ ਸਮਾਰਟੀ ਵਗਰਾ ਹੋਰ ਕੁਝ ਕੈਸ਼ ਕਿੰਨਾ ਲੈ ਗਿਆ ਤੰਦਾਜਾ ਕਿੰਨਾ ਕੈਸ਼ ਲੈ ਗਿਆ ਕੈਸ਼ ਦੇਖੋ ਭਾਈ ਇੱਦਾਂ ਵੀ ਮਤਲਬ 5-7000 ਤੱਕ ਲੈ ਲੈ ਕੇ ਛੱਡਣਾ ਬੰਦਾ ਕਿਉਂਕਿ ਸ਼ਹਿਰ ਨੂੰ ਆ ਕੇ ਕੰਮ ਕਰਨਾ ਫਿਰ ਪਰਚੀਆਂ ਵਾਸਤੇ ਦਿੱਤੇ ਹੋਏ ਸੀ 10-10 20-20 ਵਾਲੇ ਉਹ ਸੀਗੇ ਆ ਭਾਂਸ਼ ਜੀ ਸਰ 94 ਇੱਕੋ ਰਾਤ ਤਿੰਨ ਗਨਾਂ ਨੂੰ ਨਿਸ਼ਾਨਾ ਬਣਾਇਆ ਇਹ ਮੈਡੀਕਲ ਸਟੋਰਾਂ ਨੂੰ ਹੀ ਕੀ ਚੁਣਿਆ ਉਹਨਾਂ ਨੂੰ ਕੁਝ ਪਹਿਲਾਂ ਵੀ ਵਾਰ ਦਿੱਤਾ ਹੁੰਦੀ ਇਦਾਂ ਦੀ ਸਰ ਹੱਲੇ ਦਾ ਪਰਸੋ ਚਾਹ ਦੀ ਮੈਂ ਤੁਸੀ ਦੇਖ ਬੜਿਆ ਹੋਣਾ ਉਹਦੇ ਬੇਟੀ ਮੈਡੀਕਲ ਹਾਲ ਦੇ ਵੀ ਜਿਹੜਾ ਆਪਣੇ ਦਿਨ ਵਿਹਾੜੀ ਹੋਇਆ ਜੀ ਹੁਣ ਆ ਮੇਨ ਰੋਡ ਹੈ ਚਲਦੀ ਰੋਡ ਹੈ ਇਹ ਤੁਹਾਡੀ ਕਲੀ ਨਗਰੀ ਲੈ ਕੇ ਜਾ ਕੇ ਹੋਰ ਜਰੂਰੀ ਸਵਾਨ ਵਿਚਰ ਨਹੀਂ ਫਿਲਹਾਲ ਤਾਂ ਜੋ ਮੈਂ ਹੱਲੇ ਤੱਕ ਦੇਖਿਆ ਬਾਜੀ ਹੱਲੇ ਤੱਕ ਤਾਂ ਮੇਰਾ ਸਿਰਫ ਨਲਵੀ ਵਾਲਾ ਹੀ ਆ ਬਾਕੀ ਹੁਣ ਆ ਸਮਾਨ ਮਾੜਾ ਮੋਟਾ ਕਰਾਂਗੇ ਸੈਟ ਫਿਰ ਮਤਾ ਲੱਗੇਗਾ ਪੁਲਿਸ ਆਈ ਸੀ ਮੌਕਾ ਦੇਖੋ ਹਾਂਜੀ ਹਾਂਜੀ ਆਏ ਸੀ ਮੈਂ ਰਾਤੀ ਫੋਨ ਕੀਤਾ ਸੀ ਫੋਨ ਨੰਬਰ ਤੇ ਇਹ ਦੋ ਅਫੀਸ਼ਰ ਆਲੇ ਆਏ ਸੀ ਫਿਰ ਬਾਅਦ ਚੋਂ ਆਪਣੇ ਥੋੜੀ ਚੌਂਕੀ ਲਈ ਆਏ ਸੀ ਭਾਈ ਜਤਾਬੂ ਕੀ ਮੰਗ ਕਰਦੇ ਹੋ ਭਾਈ ਪ੍ਰਸ਼ਾਸਨ ਭਾਈ ਪ੍ਰਸ਼ਾਸਨ ਤੋਂ ਮੰਗ ਇਹ ਹੀ ਹੈ ਵੀ ਜਿਹੜਾ ਖੇਲੋਂ ਜਿਹੜਾ ਨੁਕਸਾਨ ਹੋ ਗਿਆ ਸਾਡਾ ਤਾਂ ਹੋ ਗਿਆ ਵੀ ਹੋਰ ਕਿਹੇ ਭਾਈ ਬੰਦੂ ਦਾ ਨਾ ਹੋਵੇ ਵੀ ਥੋੜੀ ਜੀ ਸਰਕਾਰ ਵੱਲੋਂ ਸਖਤੀ ਕੀਤੀ ਜਾਵੇ ਸਰ ਆਪਣਾ ਕੀ ਨਾਮ ਰਾਜ ਕੋਸ਼ਲ ਜੀ ਕੋਸ਼ਲ ਜੀ ਬੜੀ ਮਾੜੀ ਗੱਲ ਹੋਈ ਕਿ ਤੁਹਾਡੀ ਦੁਕਾਨ ਤੇ ਚੋਰੀ ਹੋਈ ਹੈ ਔਰ ਚੋਰਾਂ ਨੇ ਇੱਕੋ ਰਾਤ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ। ਹਾਂਜੀ ਤੁਹਾਨੂੰ ਕਦੋਂ ਪਤਾ ਲੱਗਾ ਸੀ? ਸਾਨੂੰ 3 ਵਜੇ ਜੀ ਅਸੀਂ 3 ਵਜੇ ਘਰੋਂ ਆਏ ਹਾਂ। ਸਾਨੂੰ ਗੁਆਂਢੀ ਜੀ ਸਾਡੇ ਗੁਆਂਢੀਆਂ ਨੇ ਦੱਸਿਆ ਜੀ ਤੇ ਤੁਹਾਡੀ ਦੁਕਾਨ ਦੇ ਤਾਲੇ ਬੰਦ ਦਿੱਤੇ ਜੀ। ਕਿੰਨਾ ਇੱਕ ਤਫਾਨ ਹੋ ਗਿਆ ਪਜੀ ਦੋਤਾ? ਨਿਸ਼ਾਨ 25-30 ਹਜ਼ਾਰ ਦਾ ਜੀ। ਕੈਸ਼ ਵੀ ਲੈ ਗਏ। ਕੈਸ਼ ਵੀ ਲੈ ਗਏ ਸਰੋਂ ਦਾ ਤੇਲ, ਹਾਰਪਿਕ ਸਾਬਣ ਤੇ ਕਾਜੂਆਂ ਦਾ ਟੀਨਾ। ਜੀ 25-30 ਹਜ਼ਾਰ ਕੈਸ਼ ਪਿਆ ਸੀ ਇੱਥੇ। ਨਹੀਂ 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 ਜੀ ਕੈਸ਼ ਤਾਂ ਸਿਰਫ 60-6500 ਰੁਪਏ ਹੀ ਹੋ ਕੈਮਰਾ ਸੀਗਾ ਸਰ ਬਾਹਰ ਲੱਗਾ ਸੀਗਾ ਜਿਹਨੂੰ ਤੋੜ ਦਿੱਤਾ ਕੈਮਰੇ ਤੋੜਤੇ ਹਾਂਜੀ ਤੇ ਪੁਲਿਸ ਆਈ ਮੌਕੇ ਤੇ ਆਏ ਸੀਗੇ ਜੀ ਪੁਲਿਸ ਵਾਲੇ ਅੱਛਾ ਤੇ ਤੁਹਾਡਾ ਸਾਮਾਨ ਵਗੈਰਾ ਵੀ ਲੱਗਾ ਹੈ ਨਾ ਤੇ ਨਕਦੀ ਵੀ ਲੱਗੀ ਹੈਗੇ ਹਾਂਜੀ ਹਾਂਜੀ ਸੁ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਅਸੀਂ ਕਹਿੰਦੇ ਹਾਂ ਇਨਸਾਫ ਮਿਲਣਾ ਚਾਹੀਦਾ ਜੀ ਆਮ ਪਾਰਟੀ ਦੇ ਰਾਤ ਦੇ ਵਿੱਚ ਜੀਣਾ ਔਖਾ ਹੋ ਗਿਆ ਜੀ ਪਹਿਲਾਂ ਤਾਂ 12 13 ਘੰਟੇ ਸੀ ਇੱਥੇ ਡਿਊਟੀ ਦੇ ਕੇ ਜਾਂਦੇ ਫਿਰ ਰਾਤ ਨੂੰ ਉੱਠੜ ਕੇ ਕਿੰਨਾ ਕੁ ਕਿਤੇ ਕੰਮ ਅਸੀਂ ਕਰ ਜਾਂ ਸਕਾਂ ਕਰ ਸਕਾਂ ਕਿੰਨੇ ਵਜੇ ਗਈ ਸੀ ਭਾਈ ਦੁਕਾਨ ਅਸੀਂ 9 ਵਜੇ ਜਾਂਦੇ ਹਾਂ ਜੀ 9 ਵਜੇ ਗਈ ਸੀ ਹਾਂਜੀ ਕਦੇ ਇਦਾਂ ਦੀ ਪਹਿਲਾਂ ਵੀ ਕੋਈ ਸ਼ੱਕ ਵਗਰਾ ਹੈ ਕਿ ਕੋਈ ਵਾਰ ਨਹੀਂ ਨਹੀਂ ਜੀ ਪਹਿਲਾਂ ਕਦੀ ਨਹੀਂ ਹੋਇਆ ਜੀ ਆਪਾਂ 1990 ਦੇ ਇੱਥੇ ਦੁਕਾਨ ਕਰਦੇ ਕਦੀ ਨਹੀਂ ਤਨ ਕੋਈ ਵਾਰ ਦਾ ਤੋ ਜੀ ਕਿਤੇ ਇੰਦਾ ਤੜੀ ਦਿਨੇ ਪਹਿਲਾਂ ਕੋਈ ਤਾਰਦਾ ਸੀ ਜਾਂ ਕੋਈ ਸ਼ੱਕੀ ਗੱਤੀ ਨਾ ਸਾਡਾ ਆਪਾਂ ਸਾਢੇ ਕੋ ਤਾਂ ਬਹੁਤ ਗਾਹ ਕਰਦੇ ਜੀ ਕਿੱਦਾਂ ਨਹੀਂ ਪਤਾ ਲੱਗ ਸਕਦਾ ਹਾਂ ਬਿਲਕੁਲ ਜੀ ਭੀੜ ਭੜਕੇ ਵਾਲੇ ਏਰੀਆ ਹੈਗਾ ਕੀ ਕੋਈ ਚੌਕੀਦਾਰ ਨਹੀਂ ਸੀ ਇੱਥੇ ਚੌਕੀਦਾਰ ਹੈਗਾ ਸੀ ਕਹਿੰਦਾ ਮੈਂ ਸੀਟੀਆਂ ਬਹੁਤ ਮਾਰੀਆਂ ਜੀ ਉਹ ਡਰਦਾ ਵਿਚਾਰਾ ਕਿਉਂ ਨਹੀਂ ਆਇਆ ਕਹਿੰਦਾ ਮੈਂ ਥੋੜੇ ਦੂਤੋਂ ਛੀਟੀਆਂ ਬਹੁਤ ਮਾਰੀਆਂ ਕੁੱਤੇ ਹੀ ਬਹੁਤ ਭੌਂਕਦੇ ਚੌਕੀਦਾਰ ਕੋ ਕੋ ਮੋਬਾਈਲ ਫੋਨ ਹੈ ਨਹੀਂ ਜੀ ਜਾਂ ਪੁਲਿਸ ਮੋਬਾਈਲ ਕਹਿੰਦਾ ਮੈਂ ਕਿਤੇ ਦੋ ਤਿੰਨਾਂ ਨੂੰ ਕਿਸੇ ਨੇ ਚੁੱਕਿਆ ਨਹੀਂ ਚੌਕੀਦਾਰ ਨੂੰ ਇੰਨਾ ਨਹੀਂ ਸੀ ਪਤਾ ਕਿ ਪੁਲਿਸ ਦੇ ਜਿਹੜਾ ਕੰਟਰੋਲ ਰੂਮ ਹੈਗਾ ਉੱਥੇ ਨਹੀਂ ਮੈਨੂੰ ਪਤਾ ਹੋਣਾ ਜੀ 112 ਦਾ ਨਹੀਂ ਚੌਕੀਦਾਰ ਨੂੰ ਪਤਾ ਹੋਣਾ ਚਾਹੀਦਾ ਇਹਨਾਂ ਚੀਜ਼ਾਂ ਦਾ ਇਹ ਹੁਣ ਇਹ ਸਾਨੂੰ ਨਹੀਂ ਉਹ ਕਹਿੰਦਾ ਵੀ ਮੈਨੂੰ ਪਤਾ ਨਹੀਂ ਸੀ ਭਾਈ ਪੁਲਸ ਵਾਲਿਆਂ ਨੇ ਪੁੱਛਿਆ ਸਾਨੂੰ ਕਹਿੰਦਾ ਮੈਨੂੰ ਇਸ ਨੰਬਰ ਦਾ ਪਤਾ ਨਹੀਂ ਅੱਛਾ ਕਿਤੇ ਇਦਾਂ ਤਾਂ ਨਹੀਂ ਕੋਈ ਕਿਸੇ ਦੀ ਮਿਲੀ ਇਨਸਾਫ ਹੋਣਾ ਚਾਹੀਦਾ ਭਾਈ ਜੋ ਵੀ ਛੇਤੀ ਦਾ ਨਹੀਂ ਫੜੋਗੇ ਨਾ ਕਾਹ ਕਿਸ ਦਾ ਨੁਕਸਾਨ ਨਾ ਹੋਵੇ ਕੀ ਲੱਗਦਾ ਕਿ ਆਸ-ਪਾਸ ਦੇ ਕੈਮਰਾ ਵਿੱਚ ਇਹ ਚੀਜ਼ਾਂ ਆ ਸਕਦੀਆਂ ਆ ਜੇ ਆਪਾਂ ਕਰੀਏ ਘੋਕਰੀਏ ਮਿਲਦਾ ਜਾ ਸਕਦਾ ਹੈ ਜੀ ਗੱਡੀ ਦਾ ਪਤਾ ਲੱਗ ਸਕਦਾ ਕਹਿੰਦੇ ਕਾਰ ਚ ਆਈ ਸੀ ਉਹਨੂੰ ਚੌਕੀਦਾਰ ਨੇ ਦੇਖਿਆ ਕਾਰ ਚ ਆਈ ਸੀ ਇਹ ਅੱਛਾ ਕਾਰ ਕਿਹੜੀ ਸੀ ਪਤਾ ਕੁਝ ਵਾਈਟ ਕਲਰ ਦੀ ਕਾਰ ਨੰਬਰ ਨਹੀਂ ਨੋਟ ਕੀਤਾ ਕਿਸੇ ਇਹ ਕੈਮਰੇ ਚ ਪਤਾ ਲੱਗਣਾ ਜੀ ਪੁਲਿਸ ਵਾਲਿਆਂ ਨੂੰ ਕੀ ਕਹਿਣਾ ਹਾਂ ਪੁਲਿਸ ਵਾਲੇ ਸਾਡੇ ਨਾਲ ਕੰਮ ਕਰਨ ਅਸੀਂ ਵੀ ਉਹਨਾਂ ਨਾਲ ਰਲ ਕੇ ਕਰੀਏ ਕੰਮ ਛੇਤੀ ਦਾ ਨਾ ਇਨਸਾਫ ਹੋ ਜਾਵੇ ਸਾਰਿਆਂ ਨੂੰ ਮਿਲ ਜਾਵੇ ਜੀ ਸ਼ਹਿਰ ਸਾਹ ਸ਼ਾਂਤੀ ਨਾਲ ਜ ਦੁਪਾਰੀ ਨੂੰ ਬਹੁਤ ਔਖਾ ਹੋ ਗਿਆ ਜੀ ਜੀ ਨਾਲ ਦੁਪਾਰੀ ਵਰਤ ਤਾਂ ਖਤਮ ਹੋ ਰਿਹਾ ਜੀ ਡੇ ਬਾਏ ਡੇ ਤੇ ਕੀ ਮੌਜੂਦਾ ਸਰਕਾਰਾ ਵੱਡੇ ਵੱਡੇ ਦਾਅਵੇ ਕਰਦੀਆਂ ਕਿ ਜਿਹੜੇ ਕ੍ਰਾਈਮ ਨੂੰ ਨਸ਼ੇ ਨੂੰ ਖਤਮ ਕੀਤਾ ਜਾ ਰਿਹਾ ਹੈ ਸ਼ਹਿਰਾਂ ਜੋ ਪੰਜਾਬ ਭਰ ਤੇੋਂ ਲੇਕਿਨ ਦੇਖੋ ਭਾਈ ਜਿੱਦਾਂ ਜੇ ਤਾਂ ਪ੍ਰਸ਼ਾਸਨ ਚਾਵੇ ਤਾਂ ਦੁਬਈ ਦੇ ਵਿੱਚ ਲੋਕ ਵੀ ਨਹੀਂ ਲੱਗਦੇ ਤਾਂ ਵੀ ਉੱਥੇ ਚੋਰੀ ਨਹੀਂ ਹੁੰਦੀ ਇੱਥੇ 4 4 6 6 ਲੋਕ ਲੱਗੇ ਹੋਣੇ ਤਾਂ ਵੀ ਚੋਰੀਆਂ ਆਉਂਦੀ ਇਹ ਹੋਂਦਾ ਤਾਂ ਜੋ ਵੀ ਕਰਨਾ ਪ੍ਰਸ਼ਾਸਨ ਨੇ ਕਰਨਾ ਸਰ ਆਪਣੀ ਦੁਕਾਨ ਦੀ ਕੀ ਤੋੜ ਪਾਂਦੇ ਨਹੀਂ ਕੀਤੇ ਨਾਲ ਨਹੀਂ ਜੀ ਤੋੜ ਸੀ ਸ਼ਟਰੇ ਤੋੜਿਆ ਜੀ ਬਸ ਸ਼ਟਰ ਪਟਿਆ ਜੀ ਲੋਕ ਤੋੜੇ ਸ਼ਟਰ ਪਟਿਆ ਵੀ ਹੈ ਜਿੱਦਾਂ ਸੈਂਟਰ ਲੌਕ ਜਿਹੜਾ ਸੀਗਾ ਉਹਨੂੰ ਪਟਿਆ ਹੈਗਾ ਜੀ ਸਾਈਡ ਵਾਲੇ ਜਿਹੜੇ ਲੌਕ ਜਿਹੜੇ ਨੇ ਉਹ ਭੰਨੇ ਤੇ ਤੁਹਾਡੀ ਦੁਕਾਨ ਤੇ ਕੋਈ ਕਰਿੰਦੇ ਵੀ ਕੰਮ ਕਰਦੇ ਕਰਿੰਮ ਦੋ ਮੁੰਡੇ ਹੈਗੇ ਜੀ ਸਰ ਤੁਸੀਂ ਮੌਕੇ ਤੇ ਪੁੱਜੇ ਆ ਤਿੰਨ ਦੁਕਾਨਾਂ ਦੇ ਜਿੰਦਰੇ ਤੋੜੇ ਗਏ ਸ਼ਟਰ ਭੰਨੇ ਗਏ ਆ ਕਾਫੀ ਨੁਕਸਾਨ ਹੋਇਆ ਦੁਕਾਨਦਾਰ ਕਹਿੰਦੇ ਨਗਦੀ ਵੀ ਲੈ ਗਏ ਤੁਸੀਂ ਮੌਕੇ ਤੇ ਪੁੱਜੇ ਆ ਕੀ ਕਹਣਾ ਤੁਹਾਡਾ ਕੀ ਦੇਖਿਆ ਤੁਸੀਂ ਅਸੀਂ ਦੇਖਿਆ ਕਿ ਖਾਖਰਾ ਪਿਆ ਹੈ ਨਾ ਉਹ ਸਰ ਬੌਜੇ ਕਰ ਲੈ ਕੈਸ਼ ਲੈ ਗਏ ਸਮਾਨ ਤੋਂ ਲੈ ਗਏ ਜੀ ਕੈਸ਼ ਵੀ ਕੰਦਰ ਆਵਾ ਕੈਸ਼ ਦਾ ਜੀ ਤੁਹਾਨੂੰ ਮੰਦਰ ਦੇ ਪ੍ਰਧਾਨ ਜੀ ਨੇ ਮੰਦਰ ਜੋ ਕਿ ਅੰਦਰ ਉਹ ਮੈਂ ਮੰਦਰ ਦਾ ਕਾਜ ਰੱਖਿਆ ਜਾਂਦਾ ਹੈ ਮੰਦਰ ਵਿੱਚ ਸਰ ਕਿਹੜਾ ਏਰੀਆ ਪੈਂਦਾ ਹੈ ਇਹ ਇੰਡਸਟਰੀ ਏਰੀਆ ਪੈਂਦਾ ਜੀ ਤੁਹਾਨੂੰ ਦੁਕਾਨਦਾਰਾਂ ਵੱਲੋਂ ਕਦੋਂ ਸ਼ਿਕਾਇਤ ਕੀਤੀ ਗਈ ਚੋਰੀ ਹੋ ਗਈ ਤੁਹਾਨੂੰ ਕਦੋਂ ਪਤਾ ਲੱਗਾ ਮੈਨੂੰ ਸਵੇਰੇ 3:00 ਦੇ ਮੁੰਡਿਆਂ ਨੂੰ ਫੋਨ ਕੀਤਾ ਤੇ ਉਹ ਤੱਤਿਆਂ ਕਹਿੰਦੇ ਮੈਂ ਰਿਸਪੋਨਸਿਬਲ ਤਾਂ ਆ ਗਿਆ ਫਿਰ 3:00 ਵਜੇ ਕੀ ਤੜਕੇ ਅੱਜ ਮਿਲ ਕੋ ਜਾਨ ਅੰਦਾਜ਼ਾ ਕੀ ਲਗਾਇਆ ਜਾ ਸਕਦਾ ਚੋਰੀ ਕਦੋਂ ਕੋਈ ਹੈ ਇਹ ਹੁਣ ਦੇਖਦੇ ਆ ਕਿ ਕੈਮਰਾ ਚੈੱਕ ਕਰਦੇ ਆ ਲੱਗ ਲੱਗ ਆਸ-ਪਾਸ ਤੇ ਕੈਮਰੇ ਦੇਖਦੇ ਇਹਨਾਂ ਦੇ ਕੈਮਰੇ ਤੇ ਉੱਪਰੋਂ ਕਰਕੇ ਸੀਗੇ ਇਹ ਅੱਛਾ ਤੇ ਆਸ-ਪਾਸ ਤੇ ਇੱਕ ਕੈਮਰਾ ਦੇਖਦੇ ਆ ਜਿਸ ਨਾਲ ਦੀ ਕਾਰਵਾਈ ਦੇ ਤਾਂ ਸਰ ਇਹ ਮੈਡੀਕਲ ਸਟੋਰ ਹੈ ਜਿੱਥੇ ਤੁਸੀਂ ਦੂਸਰੀਆਂ ਜਿਹੜੀਆਂ ਦੁਕਾਨਾਂ ਬਾਰੇ ਜਾਣਕਾਰੀ ਦੇਵੋ ਕਿਹੜੀ-ਕਿਹੜੀ ਦੁਕਾਨਾਂ ਤੇ ਚੋਰੀ ਹੋਈ ਹੈ ਹਾਂ ਇੱਕ ਅੱਗੇ ਮੈਡੀਕਲ ਹੈ ਇਹ ਉਹ ਵੀ ਮੈਡੀਕਲ ਸਟੋਰ ਹੈ ਤਨੇਜਾ ਮੈਡੀਕਲ ਸਟੋਰ ਹੈ ਇਹ ਕਿਹੜਾ ਸਟੋਰ ਹੈ ਇਹ ਰਾਜ ਮੈਡੀਕਲ ਸਟੋਰ ਤੀਸਰੀ ਦੁਕਾਨ ਕਿਹੜੀ ਹੈ ਕੋਸ਼ਰ ਕਰਿਆਣਾ ਸਟੋਰ ਹੈ ਜੀ ਸੋ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੇ ਸਨ ਉਹ ਦੇਖਦੇ ਹਾਂ ਨਾ ਵੀ ਕੱਲ ਦੇ ਕੈਮਰੇ ਕਮੈਂਟ ਦੇਖਦੇ ਨੇ ਫਿਰ ਸਰ ਕੀ ਕਹਿੰਦੀ ਪਹਿਲਾਂ ਵੀ ਲੱਕ ਵਿੱਚ ਇੰਨੀ ਚੋਰੀਆਂ ਹੁੰਦੀਆਂ ਇੱਥੇ ਨਹੀਂ ਇੰਨਾ ਤੇ ਤੁਹਾਨੂੰ ਹੋਏ ਦੇ ਗੱਲਬਾਤ ਚੋਰੀਆਂ ਤੋਂ ਪਾਜੀ ਕਈ ਵਾਰ ਹੋ ਚੁੱਕੀਆਂ ਇੱਥੇ ਨਹੀਂ ਸਾਡੇ ਬਹੁਤ ਘਟ ਜਾਂਦੇ ਫਿਰ ਅਗਰ ਸਾਹਮਣੇ ਕੁਝ ਆਉਂਦਾ ਹੈਗਾ ਜੇ ਜੋ ਕੈਮਰੇ ਖਰੁੰਦੇ ਜਾਂਦੇ ਆ ਤਾਂ ਅਗਰ ਚੋਰ ਸਾਹਮਣੇ ਆਉਂਦੇ ਆ ਤਾਂ ਕਿੰਦਾ ਦੀ ਕਾਰਵਾਈ ਕੀਤੀ ਜਾਊਗੀ ਕਾਰਵਾਈ ਸਾਹਮਣੇ ਹੋ ਗਿਆ ਫਿਰ ਅਕਤਾ ਦਰਜ ਕਰਾਂਗੇ